ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੀ ਗੱਲ ਤਾਂ ਅਸੀਂ ਆਪਣੇ ਵਿਊਅਰਸ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਤੇ ਪ੍ਰਮਾਤਮਾ ਕਰੇ ਕਿ ਜਿਹੜਾ 2025 ਦਾ ਇਹ ਸਾਲ ਆ, ਇਹ ਸਾਰਿਆਂ ਲਈ ਖੁਸ਼ੀਆਂ ਭਰਿਆ ਤੇ ਸਫਲਤਾ ਭਰਿਆ ਹੋਵੇ, ਜਿਹਦੇ ਵਿੱਚ ਰੱਬ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਅਸੀਂ ਜਿੰਨੇ ਵੀ ਸਾਡੇ ਕਲਾਇੰਟ ਹੈਗੇ ਨੇ ਜਾਂ ਸਾਡੇ ਪਰਿਵਾਰ ਦੇ ਮੈਂਬਰ ਜਾਂ ਸਾਡੇ ਦੋਸਤ ਨੇ ਸਾਰੇ ਤੇ ਜਿੰਨੇ ਵੀ ਸਪੋਰਟ ਕਰਨ ਵਾਲੇ ਹੈਗੇ ਨੇ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਜਿਹੜੀ ਰੀਅਲ ਅਸਟੇਟ ਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਸਕਸੈਸ ਦਾ ਵੱਡਾ ਕਾਰਨ ਹੀ ਇਹ ਹੈ ਕਿ ਜਿਹੜਾ ਬਿਜ਼ਨਸ ਹੈ ਸਾਡਾ, ਉਹ ਇਸੇ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਨਿਰਭਰ ਹੈਗਾ ਕਿ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਕਲਾਇੰਟ, ਉਹ ਕਾਫੀ ਦੇਰ ਤੋਂ ਸਾਡੇ ਨਾਲ ਕੰਮ ਕਰ ਰਹੇ ਨੇ। ਤੇ ਉਹਦਾ ਵੱਡਾ ਕਾਰਨ ਵੀ ਇਹੀ ਹੈ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਵਕਤ ਉਹਨਾਂ ਨੂੰ ਜਿਵੇਂ ਵੀ ਹੈਗੀ ਵਧੀਆ ਤਰੀਕੇ ਦੇ ਨਾਲ ਜਿਹੜੀ ਗਾਈਡੈਂਸ ਆ ਉਹ ਦੇ ਸਕੀਏ। ਤੇ ਪ੍ਰਮਾਤਮਾ ਕਰੇ ਆਉਣ ਵਾਲਾ ਸਾਲ ਆ ਜਿਹੜਾ ਸਭ ਲਈ ਤਰੱਕੀਆਂ ਭਰਿਆ ਹੋਵੇ। ਤੇ ਅਗਰ ਤੁਸੀਂ ਵੀ ਸੋਚ ਰਹੇ ਹੋ ਕਿ ਜੀ ਅਸੀਂ ਵੀ ਇਨਵੈਸਟਮੈਂਟ ਰੀਅਲ ਅਸਟੇਟ ਦੇ ਵਿੱਚ ਕਰਨੀ ਚਾਹੁੰਦੇ ਹਾਂ ਤੇ ਸਾਨੂੰ ਵਧੀਆ ਐਡਵਾਈਸ ਚਾਹੀਦੀ ਹੈ, ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਸਾਡਾ ਫੋਨ ਨੰਬਰ ਹੈਗਾ 403 699 2345। ਤੇ ਬਾਕੀ ਰਹੀ ਰੀਅਲ ਅਸਟੇਟ ਦੀ ਮਾਰਕੀਟ ਦੀ ਗੱਲ, ਜਿਵੇਂ ਸਾਨੂੰ ਪਤਾ ਹੀ ਆ ਕਿ ਕੈਲਗਰੀ ਦੇ ਵਿੱਚ ਜਿਹੜੀਆਂ ਦਸੰਬਰ ਤੇ ਜਨਵਰੀ ਦੇ ਵਿੱਚ ਮਾਰਕੀਟ ਆ ਜਿਹੜੀ ਉਹ ਕਾਫੀ ਹੱਦ ਤੱਕ ਸਲੋ ਹੁੰਦੀ ਆ। ਆਪਾਂ ਇਹ ਵੀ ਦੇਖਿਆ ਸੀਗਾ ਕਿ ਪਿਛਲੇ ਜਿਹੜਾ ਸੀਗਾ ਆਪਣਾ ਮਹੀਨਾ, ਉਹਦੇ ਵਿੱਚ ਨਾ ਜਿਹੜੀਆਂ 2 ਕੁ ਹਫ਼ਤੇ, 2-3 ਹਫ਼ਤੇ ਪਿਛਲੇ ਜਿਹੜੀਆਂ ਸੀਗੀਆਂ ਲਿਸਟਿੰਗਸ ਕਾਫੀ ਹੱਦ ਤੱਕ ਡ੍ਰੌਪ ਹੋਣ ਲੱਗ ਗਈਆਂ ਸੀ। ਤੇ ਉਹ ਹੁਣ ਜਿਹੜਾ ਟ੍ਰੈਂਡ ਆ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੇਂਜ ਹੋ ਜਾਊਗਾ। ਤੇ ਬਾਕੀ ਰਹੀ ਗੱਲ, ਜਿਵੇਂ ਮਾਰਕੀਟ ਦੇ ਵਿੱਚ ਬਾਇਰਸ ਬੈਠੇ ਸੀ ਜਿਹੜੇ ਇਹ ਸੋਚਦੇ ਸੀਗੇ ਕਿ ਥੋੜ੍ਹੇ ਜਿਹੇ ਜਿਹੜੇ ਵਿਆਜ ਦੀਆਂ ਦਰਾਂ ਨੇ ਉਹ ਘਟਣ ਤਾਂ ਉਹ ਆਪਣਾ ਡਿਸੀਜਨ ਲੈ ਸਕਣ। ਹੁਣ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੇ ਬੈਂਕ ਆਫ ਕੈਨੇਡਾ ਨੇ ਆਪਦੀ ਵਿਆਜ ਦੀ ਦਰ ਘਟਾ ਕੇ 3.25 ਤੇ ਕਰ ਦਿੱਤੀ ਆ। ਤੇ ਜਿਹੜੀ ਹੈਗੀ ਆਪਣੇ ਸਾਨੂੰ ਜਿਹੜੀ ਇਸ ਸਾਲ ਆਉਣ ਵਾਲੇ ਸਾਲ ਦੇ ਵਿੱਚ ਉਮੀਦ ਆ ਕਿ ਜਿਹੜੀ ਬੈਂਕ ਆਫ ਕੈਨੇਡਾ ਉਹ ਪਹਿਲਾਂ ਵਾਂਗੂ ਵੱਡੇ ਵੱਡੇ ਫੈਸਲੇ ਤਾਂ ਨਹੀਂ ਲਊਗੀ ਵਿਆਜ ਦੀ ਦਰ ਬਾਰੇ, ਪਰ ਜਿਹੜੀ ਵਿਆਜ ਦੀ ਦਰ ਆ ਉਹ ਘਟ ਕੇ ਸਾਲ ਦੇ ਬਿਲਕੁਲ ਹੀ ਅੰਤ ਤੱਕ ਤਕਰੀਬਨ ਤਕਰੀਬਨ 2.5 ਦੇ ਨੇੜੇ ਤੇੜੇ ਤਾਂ ਉਹ ਲੈ ਕੇ ਆਉਣ ਦੀ ਕੋਸ਼ਿਸ਼ ਕਰਨਗੇ। ਹੋ ਸਕਦਾ ਇਸ ਤੋਂ ਵੀ ਘਟ ਜਾਣ, ਪਰ ਇਹਦਾ ਜਿਹੜਾ ਜ਼ਿਆਦਾਤਰ ਵੱਡਾ ਹਿੱਸਾ ਵਾ ਉਹ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਵਾ ਕਿ ਜਿਹੜੀਆਂ ਉਸ ਸਮੇਂ ਦਾ ਜਿਹੜਾ ਇਹ ਡਾਟਾ ਕਹਿ ਲਈਏ ਆਪਾਂ ਆਉਂਦਾ, ਉਹਦੇ ਵਿੱਚ ਜਿਹੜੀ ਵਿਆਜ ਦੀਆਂ ਦਰਾਂ ਕਿੱਧਰ ਨੂੰ ਜਾਂਦੀਆਂ ਨੇ ਤੇ ਜਿਹੜੀ ਇਕਨੋਮੀ ਆਪਣੀ ਉਹ ਕਿੰਨੀ ਕੁ ਵੱਧਦੀ, ਕਿੰਨੀ ਕੁ ਕਿੱਧਰਲੇ ਪਾਸੇ ਨੂੰ ਜਾਂਦੀ ਹੈ, ਇਹਦਾ ਕਾਫੀ ਜ਼ਿਆਦਾ ਦੇਖਣ ਨੂੰ ਅਸਰ ਮਿਲੂਗਾ। ਜਿਵੇਂ ਸਾਨੂੰ ਇਹ ਵੀ ਪਤਾ ਹੀ ਹੈ ਕਿ ਹੁਣ ਜਿਹੜੀ ਸਾਡੀ ਜੀਓਪੋਲੀਟੀਕਲ ਸਿਚੁਏਸ਼ਨ ਹੈਗੀ ਆ ਸਾਰੀ ਨਾਰਥ ਅਮਰੀਕਾ ਦੀ ਕਾਫੀ ਹੱਦ ਤੱਕ ਬਦਲ ਰਹੀ ਆ। ਇਹਨਾਂ ਚੀਜ਼ਾਂ ਦਾ ਵੀ ਜਿਹੜਾ ਪ੍ਰਭਾਵ ਆ ਉਹ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜਿਹੜੇ ਫੈਸਲੇ ਲਏ ਜਾਣਗੇ। ਜਿਵੇਂ ਹੁਣ ਕੈਨੇਡਾ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਹੱਦ ਤੱਕ ਰੌਲਾ ਪੈ ਰਿਹਾ ਕਿ ਜਿਹੜੀ ਲੈਂਡਸਕੇਪ ਆ ਪੋਲੀਟੀਕਲ ਉਹਦੇ ਜਿਹੜੇ ਬਦਲਣ ਦੇ ਕਾਫੀ ਜ਼ਿਆਦਾ ਆਸਾਰ ਬਣੇ ਹੋਏ ਨੇ। ਤੇ ਇਹਨਾਂ ਚੀਜ਼ਾਂ ਦੇ ਨਾਲ ਨਾਲ ਆਪਾਂ ਜਿਹੜੀ ਗੌਰ ਕਰਦੇ ਰਹਾਂਗੇ। ਪਰ ਜਿਹੜੀ ਕੈਲਗਰੀ ਦੀ ਮਾਰਕੀਟ ਸੀ, ਸਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇਹ ਜਿਹੜੀ ਬਾਹਰੋਂ ਬੰਦੇ ਆਏ ਤੇ ਜਿੰਨੇ ਵੀ ਇਮੀਗ੍ਰੈਂਟਸ ਆਏ, ਉਹਨਾਂ ਦਾ ਕਰਕੇ ਕਾਫੀ ਹੱਦ ਤੱਕ ਬਿਜ਼ੀ ਰਹੀ ਬਹੁਤ ਪਿਛਲੇ 2-3 ਸਾਲਾਂ ਤੋਂ। ਤੇ ਆਉਣ ਵਾਲੇ ਸਾਲ ਦੇ ਵਿੱਚ ਵੀ ਆਪਾਂ ਦੇਖਾਂਗੇ ਵੀ ਇਹ ਕਿੰਨਾ ਕੁ ਜਿਹੜਾ ਹੈਗਾ ਟ੍ਰੈਂਡ ਆ ਉਹ ਚੱਲੀ ਜਾਊਗਾ। ਤੇ ਜੇਕਰ ਬਾਹਰੋਂ ਲੋਕ ਆਉਂਦੇ ਰਹਿੰਦੇ ਨੇ ਇੱਥੇ, ਤਾਂ ਮਾਰਕੀਟ ਆ ਜਿਹੜੀ ਉਹ ਕਾਫੀ ਹੱਦ ਤੱਕ ਬਿਜ਼ੀ ਰਹੂਗੀ। ਪਰ ਸਾਨੂੰ ਜਿਵੇਂ ਪਹਿਲਾਂ ਪਤਾ ਹੀ ਆ ਕਿ ਪਹਿਲੇ 2 ਕੁ ਮਹੀਨੇ, 3 ਮਹੀਨੇ ਥੋੜ੍ਹਾ ਜਿਹਾ ਹਲੇ ਮਾਰਕੀਟ ਆ ਥੋੜ੍ਹੀ ਜਿਹੀ ਹੌਲੀ ਚੱਲੂਗੀ, ਪਰ ਇਹਦਾ ਬਿਜ਼ੀ ਹੋਣ ਦੇ ਆਸਾਰ ਨੇ, ਕਿਉਂਕਿ ਹਰ ਇੱਕ ਚੀਜ਼ ਆ ਜਿਹੜੀ ਜਿਉਂ-ਜਿਉਂ ਉਹ ਸਾਰੇ ਲੋਕਾਂ ਨੂੰ ਸਾਫ਼ ਦਿਖਾਈ ਦੇਣ ਲੱਗ ਗਈ, ਤਾਂ ਉੱਥੇ ਉਹਨਾਂ ਨੂੰ ਫੈਸਲੇ ਲੈਣੇ ਆ ਜਿਹੜੇ ਥੋੜ੍ਹੇ ਸੌਖੇ ਹੋ ਜਾਂਦੇ ਨੇ। ਜੇ ਆਪਾਂ ਹੁਣ ਪਿਛਲੇ ਸਾਲ ਦੀ ਗੱਲ ਕਰਦੇ ਹਾਂ, ਤਾਂ ਪਿਛਲੇ ਸਾਲ ਜਿਵੇਂ ਰੀਅਲ ਅਸਟੇਟ ਦੀ ਮਾਰਕੀਟ ਕਾਫੀ ਬਿਜ਼ੀ ਰਹੀ, ਪਰ ਫਿਰ ਵੀ 2023 ਦੇ ਮੁਕਾਬਲੇ ਥੋੜ੍ਹਾ ਜਿਹਾ ਸੇਲਜ਼ ਘਟੀਆਂ। ਪਿਛਲੇ ਸਾਲ 26,985 ਟੋਟਲ ਪ੍ਰਾਪਰਟੀ ਸੀਗੀਆਂ ਜਿਨ੍ਹਾਂ ਦੀ ਵਿਕਰੀ ਹੋਈ, ਤੇ ਜਿਹੜੀ ਕਿ ਪਰ 1.5% ਘੱਟ ਸੀ 2023 ਦੇ ਮੁਕਾਬਲੇ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਬਈ ਜਿਹੜੀਆਂ ਨਵੀਆਂ ਲਿਸਟਿੰਗਸ ਵੀ ਕਾਫੀ ਜ਼ਿਆਦਾ ਆਈਆਂ, 37,000 ਤੋਂ ਉੱਪਰ ਨਵੀਆਂ ਲਿਸਟਿੰਗ ਆਈਆਂ ਸੀ, 305, ਜਿਹੜੀ ਕਿ 9% ਤੋਂ ਜ਼ਿਆਦਾ ਦੀ ਵਾਧਾ ਸੀਗਾ 2023 ਦੇ ਮੁਕਾਬਲੇ। ਤੇ ਗੱਲ ਰਹੀ ਬਈ ਜਿਹੜੀ ਐਵਰੇਜ ਪ੍ਰਾਈਸ ਆ, ਉਹ ਵੀ ਕਾਫੀ ਵਧ ਗਈ ਪਿਛਲੇ ਸਾਲ ਦੇ ਮੁਕਾਬਲੇ। ਜੇਕਰ ਸਾਰੀਆਂ ਆਪਾਂ ਪ੍ਰਾਪਰਟੀਆਂ ਦੀ ਗੱਲ ਕਰੀਏ ਤਾਂ 6,07,000 ਤੋਂ ਉੱਪਰ ਚਲੀ ਗਈ ਐਵਰੇਜ ਪ੍ਰਾਈਸ, ਜਿਹੜੀ ਕਿ ਗਰੋਥ ਹੈਗੀ ਆ 12.59%। ਤੇ ਜਿਹੜੀ ਬੈਂਚਮਾਰਕ ਪ੍ਰਾਈਸ ਆ, ਉਹ ਵੀ 5,52,000 ਤੋਂ ਵੱਧ ਕੇ 5,93,000 ਆ ਜਿਹੜਾ ਟੱਪ ਚੁੱਕੀ ਆ, ਜਿਹੜੀ ਕਿ 7.43% ਦੀ ਗਰੋਥ ਹੈਗੀ ਆ। ਪਿਛਲਾ ਸਾਲ ਕਾਫੀ ਮਤਲਬ ਬਿਜ਼ੀ ਰਿਹਾ, ਕੋਈ ਸ਼ੱਕ ਨਹੀਂ ਇਸ ਚੀਜ਼ ਦੇ ਵਿੱਚ। ਹੁਣ ਜਿਉਂ-ਜਿਉਂ ਸਾਨੂੰ ਪਤਾ ਵਾ ਵੀ ਵਿਆਜ ਦੀਆਂ ਦਰਾਂ ਦਾ ਸਟੇਬਲ ਹੋਣਗੀਆਂ, ਤਾਂ ਨਾਲ ਦੀ ਨਾਲ ਹੀ ਜਿਹੜੀ ਮਾਰਕੀਟ ਆ ਉਹ ਹੋਰ ਜਿਹੜੇ ਇਹਦੇ ਚੱਲੀ ਜਾਣ ਦੇ ਆਸਾਰ ਬਣਦੇ ਜਾਣਗੇ। ਤੇ ਜਿਵੇਂ ਤੁਹਾਨੂੰ ਦੱਸਿਆ ਵੀ ਆਪਣੇ ਦਸੰਬਰ ਦੇ ਮਹੀਨੇ ਦੇ ਐਂਡ ਦੇ ਉੱਪਰ ਵੀ ਥੋੜ੍ਹੀਆਂ ਜਿਹੀਆਂ ਜਿਹੜੀਆਂ ਨਵੀਆਂ ਲਿਸਟਿੰਗਸ ਘਟੀਆਂ ਸੀ, ਪਰ ਹੁਣ ਉਹ ਨਵੀਆਂ ਲਿਸਟਿੰਗਸ ਨੇ ਜਿਹੜੀਆਂ ਉਹ ਵਧਣ ਲੱਗ ਜਾਣਗੀਆਂ। ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈ ਜਾਊਗਾ। ਥੋੜ੍ਹੀ ਜਿਹੀ ਜਿਹੜੀ ਲੋਕਾਂ ਨੂੰ ਮਤਲਬ ਕਹਿ ਲਓ ਵੀ ਜ਼ਿਆਦਾ ਦੇਖ ਕੇ ਪ੍ਰਾਪਰਟੀਆਂ, ਉਹ ਵਧੀਆ ਪ੍ਰਾਪਰਟੀ ਲੱਭਣ ਵਾਸਤੇ ਵੀ ਉਹਨਾਂ ਨੂੰ ਵਧੀਆ ਮੌਕਾ ਮਿਲ ਜਾਊਗਾ ਤੇ ਥੋੜ੍ਹੀ ਜਿਹੀ ਚੁਆਇਸ ਵਧ ਜਾਊਗੀ। ਤੇ ਇਹ ਹੁਣ ਜਿਵੇਂ ਨਵੀਆਂ ਲਿਸਟਿੰਗਸ ਪਿਛਲੇ ਇੱਕ ਹਫ਼ਤੇ ਦੇ ਵਿੱਚ ਆਈਆਂ 264, ਬੈਕ ਔਨ the market ਸੀਗੀਆਂ 38 ਪ੍ਰਾਪਰਟੀਆਂ, ਪ੍ਰਾਈਸ ਜਿਹੜੀ ਘਟੀ, 116 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ ਤੇ 6 ਪ੍ਰਾਪਰਟੀਆਂ ਸੀਗੀਆਂ ਜਿਨ੍ਹਾਂ ਦੀ ਪ੍ਰਾਈਸ ਵਧੀ। ਪੈਂਡਿੰਗ ਪ੍ਰਾਪਰਟੀਆਂ ਹੈ ਸੀ 234, 150 ਪ੍ਰਾਪਰਟੀ ਸੋਲਡ ਹੋਈਆਂ। ਤੇ ਜਿਵੇਂ ਤੁਹਾਨੂੰ ਅੱਗੇ ਵੀ ਅਸੀਂ ਗੱਲ ਜ਼ਿਕਰ ਕਰਦੇ ਹੁੰਦੇ ਹਾਂ ਵੀ ਮਹੀਨੇ ਦੇ ਐਂਡ ਦੇ ਉੱਪਰ ਪ੍ਰਾਪਰਟੀਆਂ ਕਾਫੀ ਜ਼ਿਆਦਾ ਐਕਸਪਾਇਰ ਹੋ ਜਾਂਦੀਆਂ ਨੇ, ਇਸ ਕਰਕੇ ਜਿਹੜੀਆਂ ਐਕਸਪਾਇਰ ਹੋਈਆਂ ਪ੍ਰਾਪਰਟੀਆਂ ਸੀਗੀਆਂ, 291 ਪ੍ਰਾਪਰਟੀਆਂ ਦਸੰਬਰ ਦੇ ਐਂਡ ਤੇ ਐਕਸਪਾਇਰ ਹੋਈਆਂ, ਤੇ ਉਹ ਹੁਣ ਉਹਨਾਂ ਚੋਂ ਕਾਫੀ ਨੇ ਜਿਹੜੀਆਂ ਵਾਪਸ ਮਾਰਕੀਟ ਦੇ ਵਿੱਚ ਆਉਣ ਦੇ ਕਾਫੀ ਜ਼ਿਆਦਾ ਉਹਨਾਂ ਦੇ ਆਸਾਰ ਬਣ ਜਾਂਦੇ ਨੇ। ਤੇ 8 ਪ੍ਰਾਪਰਟੀਆਂ ਨੇ ਜਿਹੜੀਆਂ ਵਿਡਰਾਨ ਨੇ ਤੇ 111 ਪ੍ਰਾਪਰਟੀਆਂ ਨੇ ਜਿਹੜੀਆਂ ਟਰਮੀਨੇਟ ਹੋਈਆਂ। ਤੇ ਜਿਹੜੀ ਮਾਰਕੀਟ ਆ ਰੀਅਲ ਅਸਟੇਟ ਦੀ, ਉਹ ਓਬਵੀਅਸਲੀ ਕਾਫੀ ਹੱਦ ਤੱਕ ਚੱਲੀ ਜਾਊਗੀ। ਜਿਹੜੇ ਸਾਡੇ ਵੀ ਕਲਾਇੰਟ ਨੇ, ਉਹ ਇਸੇ ਕਰਕੇ ਸਾਡੇ ਨਾਲ ਕਾਫੀ ਹੱਦ ਤੱਕ ਜੁੜੇ ਹੋਏ ਨੇ ਕਿ ਉਹ ਜਿਹੜੀ ਵੀ ਉਹਨਾਂ ਨੂੰ ਐਡਵਾਈਸ ਚਾਹੀਦੀ ਹੁੰਦੀ ਹੈ ਵਧੀਆ, ਉਹਨਾਂ ਨੂੰ ਜਿਹਦੇ ਕਰਕੇ ਉਹ ਫੈਸਲਾ ਲੈ ਸਕਣ ਵੀ ਅਸੀਂ ਕਰਨਾ ਕੀ ਚਾਹੁੰਦੇ ਆ, ਉਹ ਅਸੀਂ ਬਿਲਕੁਲ ਵਧੀਆ ਤਰੀਕੇ ਨਾਲ ਆਪਣੇ ਕਲਾਇੰਟਸ ਨੂੰ ਹਮੇਸ਼ਾ ਹੀ ਐਡਵਾਈਸ ਦਿੰਦੇ ਆ। ਤੁਸੀਂ ਵੀ ਅਗਰ ਰੀਅਲ ਅਸਟੇਟ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋਏ ਜਾਂ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਐਡਵਾਈਸ ਚਾਹੀਦੀ ਹੈ ਰੀਅਲ ਅਸਟੇਟ ਬਾਰੇ, ਤਾਂ ਸਾਨੂੰ ਜਰੂਰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈਗਾ 403 699 2345। ਧੰਨਵਾਦ ਜੀ।